ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਤੇ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ ਇੱਕ ਸੜਕੀ ਹਾਦਸੇ ਦੀਆਂ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜਿਹੜੀਆਂ ਨੇ ਸੜਕ ਹਾਦਸੇ ਦੀਆਂ ਤਸਵੀਰਾਂ ਸਾਨੂੰ ਮਿਲਦੀਆਂ ਪਈਆਂ ਨੇ, ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਆ। ਇਸ ਕਰਕੇ ਕਰਦੇ ਪਏ ਆ ਵੀ ਜਦੋਂ ਵੀ ਸੜਕ ਤੇ ਨਿਕਲੋ, ਹਾਈਵੇ ਤੇ ਨਿਕਲੋ ਤੇ ਆਪਣਾ ਆਸਾ-ਪਾਸਾ ਜ਼ਰੂਰ ਵੇਖਿਆ ਕਰੋ ਤਾਂ ਕਿ ਕਿਸੇ ਵੀ ਅ, ਘੜੀ ਦੇ ਵਿੱਚ ਇਸ ਤਰ੍ਹਾਂ ਦਾ ਹਾਦਸਾ ਤੁਹਾਡੇ ਨਾਲ ਨਾ ਹੋਵੇ। ਲਗਾਤਾਰ ਤਸਵੀਰਾਂ ਜਿਹੜੀਆਂ ਨੇ ਉਹ ਦੇਖਣ ਨੂੰ ਮਿਲਦੀਆਂ ਪਈਆਂ ਨੇ ਕਿ ਅ, ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਸੜਕੀ ਹਾਦਸੇ ਹੁੰਦੇ ਦਿਖਾਈ ਦੇ ਰਹੇ ਨੇ। ਇਹ ਤੁਹਾਨੂੰ ਦੱਸ ਦਈਏ ਕਿ ਇੱਕ ਪੀਆਰਟੀਸੀ ਦੀ ਬੱਸ ਜੋ ਕਿ ਸੰਗਰੂਰ ਪਟਿਆਲਾ ਨੈਸ਼ਨਲ ਹਾਈਵੇ ਦੇ ਉੱਤੇ ਅ, ਜਿਹੜੀ ਇਹ ਪਲਟੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਇੱਥੇ ਜਦੋਂ ਗੱਲਬਾਤ ਕੀਤੀ ਗਈ ਤਾਂ ਦੱਸਿਆ ਜਾ ਰਿਹਾ ਕਿ ਇੱਕ ਟੈਂਕਰ ਦੇ ਨਾਲ ਟੱਕਰ ਹੋਣ ਤੋਂ ਬਾਅਦ ਇਹ ਬੱਸ ਪਲਟ ਜਾਂਦੀ ਹੈ ਤੇ ਜਦੋਂ ਤੱਕ ਇੱਥੇ ਪੁਲਿਸ ਪਹੁੰਚਦੀ ਹੈ ਤੇ ਪੁਲਿਸ ਨੇ ਦੱਸਿਆ ਕਿ ਸਵਾਰੀਆਂ ਵਿੱਚ ਹੀ ਬੰਦ ਸੀ ਤਾਂ ਚੀਕਾਂ ਮਾਰੀਆਂ ਸੀ ਕਿ ਅ, ਸਾਨੂੰ ਬਚਾਓ, ਸਾਨੂੰ ਬਚਾਓ, ਸਾਨੂੰ ਬਚਾਓ, ਕਿਉਂਕਿ ਨਾ ਇਹ ਤਾਂ ਜਿਹੜੇ ਆ ਸ਼ੀਸ਼ੇ ਟੁੱਟ ਰਹੇ ਸੀ ਤੇ ਨਾ ਹੀ ਜਿਹੜੀਆਂ ਬੱਸ ਦੀਆਂ ਬਾਰੀਆਂ ਖੁੱਲਦੀਆਂ ਪਈਆਂ ਸੀ ਤੇ ਸਵਾਰੀਆਂ ਵਿੱਚ ਜਿਹੜੀਆਂ ਨੇ ਉਹ ਸਾਹੋ ਸਾਈ ਹੋਈਆਂ ਇੱਕ ਦੂਜੇ ਨੂੰ ਕਹਿ ਰਹੀਆਂ ਸੀ ਕਿ ਸਾਨੂੰ ਬਚਾਓ, ਸਾਨੂੰ ਬਚਾਓ। ਤਾਂ ਦੱਸ ਦਈਏ ਕਿ ਬੱਸ ਜਿਹੜੀ ਏ ਅ, ਸੰਗਰੂਰ ਪਟਿਆਲਾ ਅ, ਨੈਸ਼ਨਲ ਹਾਈਵੇ ਰੋਡ ਹੈ ਜਿਹੜਾ, ਉਹਦੇ ਉੱਤੇ ਪਲਟੀ ਹੋਈ ਹੈ। ਟੈਂਕਰ ਦੇ ਨਾਲ ਟੱਕਰ ਖਾਣ ਤੋਂ ਬਾਅਦ ਆ ਜਿਹੜੀ ਏ ਇਹ ਬੱਸ ਪਲਟ ਜਾਂਦੀ ਏ ਤੇ ਨੈਸ਼ਨਲ ਸਿਕਿਉਰਿਟੀ ਜੋ ਪੁਲਿਸ ਫੋਰਸ ਆ ਉਹ ਪਹੁੰਚਦੀ ਏ ਤੇ ਦੇਖਦੀ ਏ ਤੇ ਨਾਲ ਦੀ ਨਾਲ ਸਵਾਰੀਆਂ ਨੂੰ ਵਿੱਚੋਂ ਕੱਢ ਕੇ ਤੇ ਫਿਰ ਹਸਪੀਟਲ ਦੇ ਵਿੱਚ ਜਿਹੜਾ ਆ ਭਰਤੀ ਕਰਵਾਇਆ ਜਾਂਦਾ ਆ। ਤੁਹਾਨੂੰ ਦੱਸ ਦਈਏ ਕਿ ਇਹ ਬੱਸ ਜਿਹੜਾ ਆ ਪੀਆਰਟੀਸੀ ਦੀ ਬੱਸ ਆ ਜੋ ਕਿ ਭਵਾਨੀਗੜ੍ਹ ਦੇ ਨੇੜੇ ਜਿਹੜਾ ਆ ਦੱਸਿਆ ਜਾ ਰਿਹਾ ਕਿ ਪਲਟ ਗਈ ਹੈ। ਤੁਹਾਨੂੰ ਦੱਸ ਦਈਏ ਕਿ ਸੰਗਰੂਰ ਪਟਿਆਲਾ ਹਾਈਵੇ ਤੇ ਭਵਾਨੀਗੜ੍ਹ ਦੇ ਨੇੜੇ ਜਿਹੜਾ ਆ ਇਹ ਬੱਸ ਪਲਟੀ ਹੋਈ ਹੈ। ਕਿਹਾ ਜਾ ਰਿਹਾ ਕਿ ਇੱਕ ਟੈਂਕਰ ਦੇ ਨਾਲ ਜਿਹੜੀ ਹੈ ਉਹ ਟੱਕਰ ਹੁੰਦੀ ਹੈ ਤੇ ਕੈਂਟਰ ਦੇ ਨਾਲ ਜਦੋਂ ਟੱਕਰ ਹੁੰਦੀ ਹੈ ਤਾਂ ਉਸ ਤੋਂ ਬਾਅਦ ਇਹ ਬੱਸ ਪਲਟ ਜਾਂਦੀ ਹੈ। ਸਵਾਰੀਆਂ ਨੂੰ ਚੀਕ ਚਿਹਾੜਾ ਪੈ ਜਾਂਦਾ ਆ ਤੇ ਰੌਲਾ ਪਾ ਦਿੰਦੀਆਂ ਨੇ ਕਿ ਸਾਨੂੰ ਬਚਾਓ, ਸਾਨੂੰ ਬਚਾਓ। ਪੁਲਿਸ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਵੀ ਇਹੋ ਕਿਹਾ ਵੀ ਜਦੋਂ ਅਸੀਂ ਪਹੁੰਚੇ ਤੇ ਸਵਾਰੀਆਂ ਨੇ ਚੀਕ ਚਿਹਾੜਾ ਪਾਇਆ ਹੋਇਆ ਸੀ, ਕਿਉਂਕਿ ਨਾ ਤਾਂ ਸ਼ੀਸ਼ੇ ਟੁੱਟ ਰਹੇ ਸੀ ਤੇ ਨਾ ਹੀ ਜਿਹੜੀਆਂ ਬੱਸ ਦੀਆਂ ਬਾਰੀਆਂ ਦਰਵਾਜ਼ੇ ਨੇ ਉਹ ਖੋਲ੍ਹ ਰਹੇ ਸੀ ਤੇ ਲੋਕ ਜਿਹੜੇ ਬੱਸ ਦੀਆਂ ਸਵਾਰੀਆਂ ਸੀ ਉਹ ਕਾਫੀ ਜ਼ਿਆਦਾ ਪਰੇਸ਼ਾਨ ਹੋ ਰਹੀਆਂ ਸੀ। ਬਹੁਤ ਸਾਰੀਆਂ ਇਦਾਂ ਦੀਆਂ ਤਸਵੀਰਾਂ ਤੁਹਾਡੇ ਨਾਲ ਬਾਰ-ਬਾਰ ਸਾਂਝੀਆਂ ਕਰਨ ਦਾ ਮਤਲਬ ਇਹੀ ਹੁੰਦਾ ਆ ਕਿ ਤੁਸੀਂ ਆਪਣੇ ਆਪ ਨੂੰ ਦੇਖ ਕੇ ਚੱਲੋ ਤੇ ਆਪਣੇ ਕਦੇ ਵੀ ਸੜਕ ਤੇ ਨਿਕਲਣਾ ਤਾਂ ਆਪਣੀ ਸੇਫਟੀ ਨੂੰ ਧਿਆਨ 'ਚ ਰੱਖਦੇ ਹੋਏ ਨਿਕਲੋ। ਇੱਧਰ ਉੱਧਰ ਦੀ ਝਾਂਤੀ ਜ਼ਰੂਰ ਮਾਰ ਲਵੋ ਤਾਂ ਕਿ ਕਦੇ ਵੀ ਇਸ ਤਰ੍ਹਾਂ ਦਾ ਜਿਹੜਾ ਆ ਸੜਕ ਹਾਦਸਾ ਨਾ ਹੋਵੇ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi, ਬਣੇ ਰਹੋ ਇਸੇ ਤਰ੍ਹਾਂ ਐਂਡ ਤੱਕ ਤੇ ਆਓ ਗੱਲਬਾਤ ਕਰ ਲੈਂਦੇ ਆ ਉੱਥੋਂ ਦੇ ਲੋਕਾਂ ਦੇ ਨਾਲ।
ਮੈਂ ਬੱਸ ਦੇਖ ਕੇ ਆਇਆ।
ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਜਸਵੰਤ ਸਿੰਘ।
ਅ, ਅ, ਕੀ ਕਿਵੇਂ ਹਾਦਸਾ ਕੀ ਹੋਇਆ ਸੀ? ਤੁਸੀਂ ਉੱਥੇ ਜਾ ਕੇ ਵੀ ਆਏ, ਕੀ ਕੀ ਲੱਗਦਾ?
ਉੱਥੇ ਕੋਈ ਚੀਜ਼ ਮੂਹਰੇ ਆਈ ਆ ਉਹਦੇ ਬੱਸ ਵਾਲੇ ਡਰਾਈਵਰ ਤੋਂ, ਬੱਸ ਉਹਦੇ ਵਿੱਚ ਵਾ- ਇੱਕ ਲੱਖ ਪਲਟ ਗਈ, ਉਹਨੂੰ ਬਚਾਉਂਦਾ ਬਚਾਉਂਦਾ।
ਤਾਂ ਕਿੰਨੇ ਕੁ ਮਰੀਜ਼ ਲੱਗਦੇ ਨੇ ਜ਼ਖਮੀ?
ਉਹੀ ਤਾਂ ਬ- ਮਰੀਜ਼ ਹੋਣੇ ਪੱਚੀ ਤੀਹ, ਤੀਹ ਤੋਂ ਜ਼ਿਆਦਾ ਹੋਣੇ, ਖਾਸੇ ਫੱਟੜ ਹੋਏ ਪਏ ਨੇ, ਬਹੁਤ ਜ਼ਿਆਦਾ ਸੱਟਾਂ ਲੱਗੀਆਂ ਨੇ।
ਬੜਾ ਭਿਆਨਕ ਹਾਦਸਾ ਸੀ ਕਹਿ ਸਕਦੇ?
ਬਹੁਤ ਭਿਆਨਕ ਹੈ।
ਤਾਂ ਇੱਕ ਪਰਮਾਤਮਾ ਨੇ ਬਚਾ ਲਿਆ ਸੀ ਕਹਿ ਸਕਦੇ?
ਹਾਂ, ਬਚਾਏ ਪਰਮਾਤਮਾ ਨੇ, ਇਹ ਤਾਂ ਨਹੀਂ ਬਾਹਲਾ ਕੰਮ ਖਰਾਬ ਹੈ। ਦਾ ਕਹਿੰਦੇ ਵੀ ਮੇਰੇ ਭਰਾ ਦੇ ਸੱਟਾਂ ਲੱਗੀਆਂ।
ਕਿੱਥੇ ਇਹਦਾ ਸੀਗਾ ਉਹ?
ਉਹ ਬਾਲਦ ਪਿੰਡ ਦੇ ਉਸ ਕੋਲ ਹੈ, ਹਣੀ ਢਾਬੇ ਕੋਲ ਦੇ ਪਰ ਦੂਈ ਸਾਈਡ ਉੱਥੇ ਐਕਸੀਡੈਂਟ ਹੋਇਆ।
ਠੀਕ ਹੈ ਜੀ। ਠੀਕ ਹੈ ਜੀ। ਤਾਂ ਫਿਰ ਤੁਸੀਂ ਤਾਂ ਹੀ ਹਸਪਤਾਲ
ਤਾਂ ਹੀ ਫਿਰ ਅਸੀਂ ਹਸਪੀਟਲ ਤੱਕ ਆਏ।
ਹਾਂਜੀ, ਕੀ ਨਾਮ ਹੈ ਜੀ?
ਇੰਦਰਜੀਤ ਸਿੰਘ, ਪਿੰਡ ਪਿੰਡ ਸਕਰੌਦੀ।
ਅਹ ਸਰ, ਕੀ ਮਾਮਲਾ ਹੋਇਆ ਸੀ? ਠੀਕ ਹੈ ਜੀ।
ਅਸੀਂ ਉੱਥੋਂ ਆ ਰਹੇ ਤੇ ਮਗਰੋਂ ਮਗਰ ਆ ਰਹੀ ਸੀ ਗੱਡੀ ਸਾਡੀ।
ਠੀਕ ਹੈ, ਕਿੱਥੇ ਐਕਸੀਡੈਂਟ ਹੋਇਆ ਸੀ?
ਇਹ ਇੱਥੇ ਹੋਇਆ ਆਪਣੇ ਹਨੀ ਢਾਬੇ ਦੇ ਸਾਹਮਣੇ ਆ ਬਲਦ।
ਕਿੱਦਾਂ ਹੋਇਆ ਸਰ?
ਹਾਂਜੀ।
ਕਿੱਦਾਂ ਹੋਇਆ ਸਰ?
ਇਹ ਕਹਿੰਦੇ ਨੇ, ਕਹਿੰਦੇ ਟੈਂਪੂ ਆਇਆ ਸੀ ਪਿੱਛੇ ਤੇ ਥੋੜੇ ਜਿਹੇ, ਕਹਿੰਦੇ ਟੈਂਪੂ ਤੋਂ ਕੋਈ ਓਵਰਟੇਕ ਕਰਦੇ ਖਾਨੀ ਟੈਂਪੂ ਓਵਰਟੇਕ ਕਰਕੇ ਆ, ਪਤਾ ਨਹੀਂ ਕਿਵੇਂ ਹੋਇਆ। ਸਾਡੇ ਆਉਂਦੇ ਨੂੰ ਤਾਂ ਪਲਟ ਗਈ ਦੀ ਬੱਸ, ਟੇਢੀ ਹੋ ਗਈ ਤੀ। ਉੱਥੇ ਨੌਜਵਾਨ ਖੜੇ ਤੇ ਢਾਬੇ ਤੇ, ਉਹ ਆ ਗਏ ਫਟਾਫਟ ਸਾਰੇ। ਉਹਨਾਂ ਨੇ ਆ ਕੇ ਫਿਰ ਸੀਸੇ ਭੰਨ ਭੰਨ ਕੇ ਵਿੱਚੋਂ ਹਾਏ ਕਰਲਾਪ ਹੋ ਰਿਹਾ ਸੀ, ਬਹੁਤ ਰੌਲਾ ਪੈ ਰਿਹਾ ਸੀ ਬੱਸ। ਉਹਨਾਂ ਨੇ ਬਹੁਤ ਖਿੱਚ ਖਿੱਚ ਕੇ ਨੌਜਵਾਨਾਂ ਨੇ ਕੱਢੇ, ਫਿਰ ਉਹ ਪਾਣੀ ਦੀਆਂ ਬੋਤਲਾਂ ਲਿਆਂਦੀਆਂ, ਪਾਣੀ ਕੁਛ ਕੁਛ ਹੋਟਲ ਤੇ ਪਹੁੰਚਾਏ। ਫਿਰ ਇੰਨੇ ਗੱਡੀਆਂ ਆ ਗਈਆਂ, ਐਂਬੂਲੈਂਸ ਆ ਗਈਆਂ।
ਸਰ, ਕਿੰਨੇ ਕੁ ਹਾਦਸੇ 'ਚ ਲੱਗਦੇ ਨੇ ਵੀ ਜਿਹੜੇ ਜ਼ਖਮੀ ਹੋਏ ਸੀ?
ਪੰਦਰਾਂ ਵੀਹ ਹੈਗੇ ਨੇ ਬੰਦੇ ਜਿਹੜੇ ਜ਼ਖਮੀ ਨੇ।
ਤਾਂ ਸਾਰੇ ਭਵਾਨੀਗੜ੍ਹ ਰੈਫਰ ਕੀਤੇ ਨੇ ਜਾਂ ਫਿਰ ਪਟਿਆਲਾ ਦੇ?
ਇਹਨੇ ਪਟਿਆਲੇ ਵੀ ਭੇਜਤੇ, ਪਟਿਆਲੇ ਭੇਜਤੇ। ਪਟਿਆਲੇ ਭੇਜਤੇ।
ਤਾਂ ਸਰ, ਕੀ ਕਾਰਨ ਕੀ ਲੱਗਦਾ ਕਿ ਬੱਸ ਭੱਜੀ ਹੋਈ ਸੀ ਜਾਂ ਫਿਰ?
ਇਹ ਨਹੀਂ ਪਤਾ ਲੱਗਿਆ ਵੀ ਕੀ ਗੱਲ। ਸਾਡੇ ਆਉਂਦੇ ਨੂੰ ਤਾਂ ਉਲਟ ਗਈ ਦੀ, ਅਸੀਂ ਥੋੜਾ ਜਿਹਾ ਪਿੱਛੇ ਸੀ, ਗੱਡੀ ਚ ਆ ਰਹੇ ਸੀ। ਜਦੋਂ ਅਸੀਂ ਦੇਖਿਆ ਆ ਕੇ ਉੱਥੇ ਐ ਹੋ ਰਿਹਾ ਸੀ, ਵਾਹ ਵਾਕਾ ਹੋਇਆ ਪਰ।
ਬਾਈ, ਕੀ ਨਾਮ ਹੈ?
ਤਰਨਜੀਤ ਸਿੰਘ ਵੀਰੇ।
ਅਹ ਕਿੱਥੇ ਰਹਿਣ ਵਾਲੇ ਹੋ?
ਸੰਗਰੂਰ ਦੇ।
ਅਹ ਸ- ਵੀਰੇ, ਕੀ ਹਾਦਸਾ ਹੋਇਆ ਸੀ ਤੁਹਾਡੇ?
ਇਹ ਵੀਰੇ ਆ ਰਹੀ ਸੀਗੀ ਬੱਸ ਸੌ ਇੱਕ ਸੌ ਵੀਹ ਦੀ ਸਪੀਡ ਤੇ ਹੋਣੀ ਤਕਰੀਬਨ। ਪਤਾ ਨਹੀਂ ਅਚਾਨਕ ਇੱਕਦਮ ਕੀ ਹੋਇਆ ਡਰਾਈਵਰ ਨੂੰ, ਟੂਲਾ ਆਇਆ, ਪਤਾ ਨਹੀਂ ਕੀ ਆਇਆ, ਬੱਸ ਉੱਧਰ ਗਈ ਦੀ ਪਤਾ ਲੱਗਿਆ। ਉਸ ਤੋਂ ਬਾਅਦ ਬੱਸ ਜਮੀ ਟੇਢੀ ਹੋ ਗਈ। ਸ਼ੀਸ਼ੇ ਵਿੱਚ ਦੀ ਮੈਂ ਬਾਹਰ, ਮੁੰਡਾ ਦੂਸਰਾ ਦੀ ਨਾਲ ਉਹ ਟਾਕੀ ਵਾਲੀ ਸਾਈਡ ਤੀ, ਉਹ ਵਿਚਾਰਾ ਬਚ ਗਿਆ। ਟ੍ਰੇਨਿੰਗ ਤੋਂ ਆ ਰਹੇ ਤੇ ਜੀਰਕਪੁਰ ਤੋਂ। ਚੰਗੀ ਭਲੀ ਅਸੀਂ ਅਜੇ ਦੇਖ ਰਹੇ ਤੇ ਕਿ ਵੀ ਸਾਨੂੰ ਸਿੰਪਲ ਬੱਸ ਮਿਲ ਜੇ, ਸਿੰਪਲ ਬੱਸ 'ਚ ਬਹਿ ਜਾਂਦੇ ਤਾਂ ਨਾ ਹੁੰਦਾ ਸਾਡਾ ਹਾਦਸਾ। ਇਹ ਬੱਸ ਉਹ 'ਚ ਬਹਿ ਗਏ, ਕਿਸਮਤ 'ਚ ਲਿਖਿਆ ਹੋਇਆ ਸੀ ਬਾਈ।
ਤਾਂ ਹੁਣ, ਅਹ, ਕਿੰਨੇ ਕੁ ਮਰੀਜ਼ ਜ਼ਖਮੀ ਲੱਗਦੇ ਨੇ?
ਹੁਣ ਮਰੀਜ਼ ਤਾਂ ਹੈਗੇ ਨੇ ਵੀਰੇ, ਘੱਟੋ ਘੱਟ ਪੱਚੀ ਤੀਹ ਤਾਂ ਹੋਣਗੇ, ਵੀਹ ਪੱਚੀ, ਹਾਂ, ਵੀਹ ਪੱਚੀ ਹੋਣਗੇ ਵੀਰੇ, ਜਿਨ੍ਹਾਂ ਦਾ ਲਾਸ ਕਾਫੀ ਹੋ ਗਿਆ, ਕਿਸੇ ਦੀ ਲੱਤ।
ਉਸ ਬੱਸ ਦੇ ਵਿੱਚ?
ਉੱਪਰ ਕਮਰੀ ਥੋੜਾ ਜਿਹਾ।
ਇੱਕ ਦੇ ਦੱਸਣ ਮੁਤਾਬਕ ਕੋਈ ਨਾਮਲੂਮ ਟੈਂਪੂ ਅੱਗੇ ਆ ਗਿਆ ਸੀਗਾ, ਜੋ ਟੈਂਪੂ ਨੂੰ ਬਚਾਉਂਦੇ ਹੋਏ ਡਰਾਈਵਰ ਨੇ ਬਹੁਤ ਸੂਝ-ਬੂਝ ਨਾਲ ਗੱਡੀ ਨੂੰ ਖਤਾਨਾ ਸਾਈਡ ਲਾਤਾ, ਜੋ ਪਲਟ ਗਈ। ਸਵਾਰੀਆਂ ਜ਼ਿਆਦਾ ਲੋਡ ਹੋਣ ਕਰਕੇ ਜ਼ਿਆਦਾ ਤਾਂ ਪਲਟੀ ਹੈ ਗੱਡੀ ਇਹ, ਪਰ ਜੇ ਡਰਾਈਵਰ ਨਾ ਬਚਾਉਂਦਾ ਤਾਂ ਹੋਰ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀ।
ਤਾਂ ਜਿੱਦਾਂ ਜਾਣਕਾਰੀ ਦੀ ਵੀ ਦਿੱਤੀ ਗਈ ਹੈ ਕਿ ਜਦੋਂ ਹਾਦਸੇ ਦੀ ਜਾਣਕਾਰੀ ਮਿਲਦੀ ਹੈ ਤਾਂ ਐਸਐਸਐਫ ਦੀ ਟੀਮ ਮੌਕੇ ਤੇ ਪਹੁੰਚ।
ਹਾਂਜੀ ਸਰ, ਅਸੀਂ ਰੋਡ ਦੇ ਉੱਤੇ ਹੀ ਸੀਗੇ, ਗਸ਼ਤ ਕਰ ਰਹੇ ਸੀਗੇ। ਕੁਦਰਤੀ ਸਾਨੂੰ ਦੋ ਮਿੰਟਾਂ 'ਚ ਅਸੀਂ ਮੌਕੇ ਤੇ ਪਹੁੰਚ ਗਏ। ਇਤਲਾਹ ਮਿਲਣ ਤੇ ਪਬਲਿਕ ਵੱਲੋਂ ਸਾਨੂੰ ਇਤਲਾਹ ਦਿੱਤੀ ਗਈ ਸੀ, ਤਾਂ ਅਸੀਂ ਮੌਕੇ ਤੇ ਜਦੋਂ ਪਹੁੰਚੇ, ਇੱਥੇ ਪੂਰਾ ਹਾਹਾਕਾਰ ਮੱਚੀ ਹੋਈ ਸੀ। ਇਹ ਵੈਲਵੋ ਬੱਸ ਹੋਣ ਕਰਕੇ ਅੰਦਰ ਹਵਾ ਨਹੀਂ ਕ੍ਰਾਸ ਹੋ ਰਹੀ ਸੀ, ਤਾਂ ਬਹੁਤ ਇੱਟਾਂ ਮਾਰ ਕੇ, ਸ਼ੀਸ਼ੇ ਭੰਨ ਕੇ, ਸਵਾਰੀਆਂ ਨੂੰ ਕੱਢ ਕੇ ਹਸਪੀਟਲ ਲੈ ਕੇ ਗਏ।
ਕਿੰਨੇ ਕੁ ਮਰੀਜ਼ ਦੀ ਜਾਣਕਾਰੀ ਹੈ ਸਰ ਜਿਹੜੀ?
ਸਰ, ਵੀਹ ਬਾਈ ਦੇ ਕਰੀਬ ਸੱਟਾਂ ਲੱਗੀਆਂ ਨੇ, ਜਿਨ੍ਹਾਂ ਵਿੱਚੋਂ ਸੋਲਾਂ ਮਰੀਜ਼ ਅਸੀਂ ਹਸਪੀਟਲ ਲੈ ਗਏ ਸੀ। ਪੰਜ ਚਾਰ ਮਰੀਜ਼ ਜਿਹੜੇ ਨੇ ਉਹ ਫਸਟ ਏਡ ਦੇ ਕੇ ਘਰਾਂ ਚਲੇ ਆਏ।
ਹੁਣ ਹੋਏਗਾ ਤੁਹਾਡੇ ਸਰੀਰ ਦੀਆਂ ਸਾਰੀਆਂ ਪੀੜਾਂ ਦਾ ਅੰਤ, ਕਿਉਂਕਿ ਮਾਰਕੀਟ ਦੇ ਵਿੱਚ ਆ ਚੁੱਕਾ ਆ ਪੀੜਾ ਅੰਤ ਆਯੁਰਵੈਦਿਕ ਤੇਲ। ਇਸ ਤੇਲ ਨੂੰ ਮੰਗਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰੋ।